ਸਭ ਤੋਂ ਪਹਿਲਾਂ ਕਿਸਾਨ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਤੁਹਾਡਾ Onkar Singh, plant info channel ਤੋਂ ਤੁਹਾਨੂੰ ਜਾਣਕਾਰੀਆਂ ਦਿੰਦਾ ਰਹਿਣਾ। ਅੱਜ ਮੈਂ ਤੁਹਾਨੂੰ ਅਮਰੂਦਾਂ ਦੇ ਬਾਗ ਦੀ ਕਾਟਿੰਗ ਬਾਰੇ ਜਾਂ ਅਮਰੂਦ ਦੇ ਬੂਟੇ ਦੀ ਕਾਟਿੰਗ ਬਾਰੇ, ਤੁਸੀਂ ਜਿਵੇਂ ਮਰਜ਼ੀ ਸਮਝ ਲਓ, ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ, ਉਸ ਬਾਰੇ ਆਪਾਂ ਪੂਰੀ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਮੈਨੂੰ ਉਮੀਦ ਹੈ ਕਿ ਤੁਹਾਨੂੰ ਸਾਰੀ ਜਾਣਕਾਰੀ ਸਮਝ ਆ ਜਾਊਗੀ। ਤੁਸੀਂ ਵੀ ਆਪਣੇ ਅਮਰੂਦ ਦੇ ਬੂਟਿਆਂ ਦੇ ਉੱਤੇ ਚੰਗਾ ਫਰੂਟ ਤੇ ਚੰਗੀ ਕੁਆਲਿਟੀ ਦਾ ਫਰੂਟ, ਕਾਟਿੰਗ ਕਿਉਂ ਜ਼ਰੂਰੀ ਹੈ, ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਪੂਰੀ ਜਾਣਕਾਰੀ ਦੇ ਦੂੰਗਾ ਤੇ ਤੁਸੀਂ ਵੀ ਆਪਣੇ ਅਮਰੂਦਾਂ ਦੇ ਬੂਟਿਆਂ ਦੀ ਕਾਟਿੰਗ ਕਰਕੇ ਉਹਨਾਂ ਤੋਂ ਵਧੀਆ ਫਰੂਟ ਦਾ ਸਾਈਜ਼, ਵਧੀਆ ਕੁਆਲਿਟੀ ਦੇ ਤੇ ਉਹਨਾਂ ਨੂੰ ਲੰਬਾ ਟਾਈਮ ਤੱਕ ਚੱਲਣ ਵਾਸਤੇ ਪੂਰਾ ਸਾਲ ਵੀ ਆਪਾਂ ਫਰੂਟ ਲੈ ਸਕਦੇ ਹਾਂ, ਜੇਕਰ ਆਪਾਂ ਟਾਈਮ ਟੂ ਟਾਈਮ ਕਾਟਿੰਗ ਕਰਦੇ ਰਹਿੰਦੇ ਹਾਂ। ਜੇਕਰ ਮੰਨ ਲਓ ਵੀ ਆਪਣੇ ਲਵੇ 10 ਬੂਟੇ ਨੇ, ਆਪਾਂ ਉਹਨਾਂ ਦੀ ਦੋ ਦੋ ਬੂਟਿਆਂ ਦੇ ਹਿਸਾਬ ਨਾਲ ਕਾਟਿੰਗ ਕਰਦੇ ਰਹੀਏ, ਇਕੱਠੀ ਨਾ ਕਰੀਏ, ਤਾਂ ਆਪਾਂ ਪੂਰਾ ਸਾਲ ਵੀ ਅਮਰੂਦ ਚਲਾ ਸਕਦੇ ਹਾਂ। ਇਸ ਦੇ ਵਿੱਚ ਕੋਈ ਦਿੱਕਤ ਨਹੀਂ। ਬਸ ਇਹਦੇ ਵਿੱਚ ਇਹ ਹੀ ਆ ਵੀ ਤੁਹਾਡੀ ਵੈਰਾਈਟੀ ਵਧੀਆ ਹੋਣੀ ਚਾਹੀਦੀ ਆ। ਜਿਵੇਂ ਤੁਸੀਂ ਮੰਨ ਲਓ ਵੀ ਹਿਸਾਰ ਸਫੈਦਾ, ਜੇਕਰ ਤੁਹਾਡੇ ਹਿਸਾਰ ਸਫੈਦੇ ਦੇ 10 ਬੂਟੇ ਲੱਗੇ ਹੋਏ ਨੇ, ਤਾਂ ਤੁਸੀਂ ਉਹਨਾਂ ਦੀ ਟਾਈਮ ਟੂ ਟਾਈਮ ਕਾਟਿੰਗ ਕਰਦੇ ਰਹਿੰਦੇ ਹੋ, ਮਤਲਬ ਇੱਕੇ ਟਾਈਮ ਨਹੀਂ ਕਰਦੇ। ਇੱਕੇ ਟਾਈਮ ਕਰੋਗੇ ਤਾਂ ਇਕੱਠਾ ਫਰੂਟ ਆ ਜਾਊਗਾ। ਜੇ ਗੱਲ ਕਰੀਏ ਆਪਾਂ ਸਿਫਾਰਸ਼ ਦੀ, ਤਾਂ ਸਿਫਾਰਸ਼ ਦਾ ਤੁਸੀਂ ਮੰਨ ਕੇ ਚੱਲੋ ਵੀ ਮਾਰਚ ਦੀ ਇੱਕ ਕਾਟਿੰਗ ਦੀ, ਇੱਕ ਉਸ ਤੋਂ ਬਾਅਦ ਸਰਦੀ ਵਾਲੇ ਫਲ ਲਈ ਅਗਸਤ ਸਤੰਬਰ ਦੀ ਕਾਟਿੰਗ ਕਰਨ ਦੀ ਸਿਫਾਰਸ਼ ਆ। ਤੇ ਉਸ ਤੋਂ ਬਾਅਦ ਜੇਕਰ ਤੁਸੀਂ ਅਮਰੂਦ ਦੇ ਬੂਟੇ ਦੀ ਆਪਾਂ ਗੱਲ ਕਰਦੇ ਹਾਂ, ਹੋਰ ਵੀ ਕਈ ਤਰ੍ਹਾਂ ਦੇ ਬੂਟੇ ਹੁੰਦੇ ਨੇ, ਉਹਨਾਂ ਦੀ ਆਪਾਂ ਕਾਟਿੰਗ ਬਾਰੇ ਹੋਰ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ। ਇਸ ਦੇ ਵਿੱਚ ਆਪਾਂ ਸਿਰਫ ਅਮਰੂਦ ਦੀ ਕਾਟਿੰਗ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਅਮਰੂਦ ਦੀ ਕਾਟਿੰਗ ਜੇਕਰ ਤੁਸੀਂ ਪੂਰਾ ਸਾਲ ਕਰ ਸਕਦੇ ਹੋ, ਜਿਵੇਂ ਹੁਣ ਤੁਸੀਂ ਆਪਣੇ ਘਰ ਲਈ ਤਾਂ ਪੂਰਾ ਸਾਲ ਕਰ ਸਕਦੇ ਹੋ। ਤੁਸੀਂ ਦੇਖੋਗੇ ਕਿਵੇਂ ਗੁੱਛਿਆਂ ਦੇ ਗੁੱਛੇ ਅਮਰੂਦਾਂ ਦੇ ਲੱਗਣਗੇ। ਦੇਖੋ ਜੀ, ਜੇਕਰ ਤੁਸੀਂ ਕਾਟਿੰਗ ਨਹੀਂ ਕਰਦੇ ਤਾਂ ਬਹੁਤ ਘੱਟ ਫਲ ਹੁੰਦਾ। ਜੇਕਰ ਤੁਸੀਂ ਕਾਟਿੰਗ ਕਰੋਗੇ ਤਾਂ ਤੁਹਾਡੇ ਫਲ ਵੀ ਬਹੁਤ ਜ਼ਿਆਦਾ ਆਊਗਾ ਤੇ ਫਰੂਟ ਦਾ ਸਾਈਜ਼ ਵੀ ਬਹੁਤ ਆਊਗਾ। ਦੇਖੋ ਜੀ, ਦੇਖੋ ਜੀ। ਤੇ ਇਸ ਤਰ੍ਹਾਂ ਮੈਂ ਤੁਹਾਨੂੰ ਇਸ ਬਾਰੇ, ਕਾਟਿੰਗ ਬਾਰੇ ਆਓ ਪੂਰੀ ਜਾਣਕਾਰੀ ਦਿੰਨਾ। ਤੁਸੀਂ ਵੀਡੀਓ ਪੂਰੀ ਦੇਖਿਓ, ਵਿੱਚੋਂ ਸਕਿੱਪ ਨਾ ਕਰਿਓ, ਤਾਂ ਕਿ ਤੁਹਾਡੀ ਜਾਣਕਾਰੀ ਅਧੂਰੀ ਨਾ ਰਹਿ ਜਾਵੇ। ਦੇਖੋ ਜੀ, ਬਾਕੀ ਮੈਂ ਤੁਹਾਨੂੰ ਇਸ ਤੋਂ ਲਗਭਗ ਇੱਕ ਮਹੀਨਾ ਬਾਅਦ ਵੀਡੀਓ ਪਾਉਂਗਾ, ਤੁਸੀਂ ਉਸ ਨੂੰ ਵੀ ਪੂਰੀ ਦੇਖਿਓ, ਤੁਹਾਨੂੰ ਪੂਰਾ ਪਤਾ ਲੱਗੂਗਾ ਵੀ ਕਾਟਿੰਗ ਦੇ ਕੀ ਫਾਇਦੇ ਨੇ। ਦੇਖੋ ਜੀ, ਚਾਰ ਦਾ ਇੱਕ ਗੁੱਛਾ, ਦੋ, ਤਿੰਨ, ਦੇਖੋ ਜੀ, ਦੇਖੋ ਜੀ, ਕਾਟਿੰਗ ਕਰਨ ਦੇ ਕੀ ਫਾਇਦੇ ਨੇ, ਕਿਉਂ ਆਪਾਂ ਕਾਟਿੰਗ ਕਰਦੇ ਹਾਂ। ਦੇਖਣ ਨੂੰ ਕਈ ਕਿਸਾਨ ਵੀਰਾਂ ਨੂੰ ਐ ਲੱਗਦਾ ਵੀ ਆਪਣੇ ਅਮਰੂਦ ਦਾ ਜੇ ਕੋਈ ਟਾਹਣੀ ਕੱਟਤੀ ਤਾਂ ਇਸ ਦੇ ਨਾਲ ਨੁਕਸਾਨ ਆ, ਪਰ ਨੁਕਸਾਨ ਨਹੀਂ ਭਰਾਵੋ, ਇਹ ਬਹੁਤ ਵੱਡਾ ਫਾਇਦਾ ਹੈਗਾ ਤੁਹਾਡਾ। ਆਓ ਮੈਂ ਤੁਹਾਨੂੰ ਕਾਟਿੰਗ ਬਾਰੇ ਪੂਰੀ ਜਾਣਕਾਰੀ ਦਿੰਨਾ ਅੱਜ।
ਦੇਖੋ ਜੀ, ਜਿਵੇਂ ਆਪਾਂ ਕਟਿੰਗ ਦੀ ਗੱਲ ਕਰਦੇ ਤੇ ਕਟਿੰਗ ਤੋਂ ਪਹਿਲਾਂ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦੇਣੀ ਚਾਹੁੰਦਾ। ਦੇਖੋ ਜੀ, ਜਿਵੇਂ ਆਪਣੇ ਬੂਟੇ ਗ੍ਰਾਫਟਿੰਗ ਕੀਤੇ ਹੁੰਦੇ ਨੇ, ਸਭ ਤੋਂ ਪਹਿਲਾਂ ਉਹਨਾਂ ਦੀ ਜੜ ਦੇ ਵਿੱਚੋਂ ਐਵੇਂ ਦੇਸੀ ਫੁੱਟ ਆਉਂਦਾ। ਇਹ ਆ ਜਿਹੜਾ, ਇਹਨੂੰ ਜਮਾ ਜੜੋਂ ਕੱਟਣਾ ਬਹੁਤ ਜ਼ਰੂਰੀ ਹੈ, ਨਹੀਂ ਤਾਂ ਬੂਟਾ ਹੀ ਖਰਾਬ ਹੋ ਜਾਂਦਾ ਕਈ ਵਾਰੀ। ਦੇਖੋ ਜੀ, ਇਸ ਨੂੰ ਆਪਾਂ ਨੇ ਬਿਲਕੁਲ ਜੜ ਦੇ ਵਿੱਚੋਂ ਕੱਟ ਦੇਣਾ। ਇਹ ਬਹੁਤ ਜ਼ਰੂਰੀ ਹੈ, ਚਾਹੇ ਤੁਹਾਡਾ ਛੋਟਾ ਬੂਟਾ ਚਾਹੇ ਵੱਡਾ। ਦੇਖੋ ਜੀ, ਇਹਦਾ ਜਿਹੜਾ ਇਹ ਕਟਿੰਗ ਕਰਨ ਦਾ ਤਰੀਕਾ, ਇਹ ਬੂਟਾ ਮੈਂ ਤੁਹਾਨੂੰ ਤਾਂ ਹੀ ਦਿਖਾ ਰਿਹਾ, ਇਹ ਗਲਤ ਤਰੀਕਾ। ਧਰਤੀ ਦੇ ਉੱਤੋਂ 1 ਫੁੱਟ ਦੇ, ਜਦੋਂ 1 ਫੁੱਟ ਦਾ ਬੂਟਾ ਹੁੰਦਾ ਲਗਭਗ, ਮਤਲਬ ਉੱਥੋਂ ਕੱਟ ਦੇਣਾ ਜਦੋਂ ਆਪਾਂ ਪਹਿਲਾਂ ਬੂਟਾ ਲਾਉਣਾ, ਤਾਂ ਕਿ ਉਹਦੀਆਂ ਟਾਹਣੀਆਂ ਜਿਹੜੀਆਂ ਉਰੋਂ ਅੱਡ ਅੱਡ ਹੋਈਆਂ ਨੇ, ਉਹ ਉਰੋਂ ਹੀ ਹੋਣੀਆਂ ਚਾਹੀਦੀਆਂ ਸੀ। ਹੁਣ ਉੱਪਰ ਜਾ ਕੇ ਆਪਾਂ ਨੂੰ ਬੂਟੇ ਤੋਂ ਤੋੜਨੇ ਵੀ ਔਖੇ ਹੋ ਜਾਂਦੇ ਨੇ। ਜਿਹੜਾ ਬੂਟੇ ਦਾ ਕੱਦ ਆ, ਉਹ ਲਗਭਗ 6-7 ਫੁੱਟ ਦੇ ਮੁਕਾਬਲੇ ਰੱਖਣਾ ਚਾਹੀਦਾ। ਦੇਖੋ ਜੀ, ਇਸ ਤੇ ਕਿੰਨੇ ਸੋਹਣੇ ਅਮਰੂਦ ਲੱਗ ਰਹੇ ਨੇ। ਇਸ ਨੂੰ ਜਿਵੇਂ ਹੁਣ ਆਹ ਟਾਹਣੀ ਹੈ, ਇਹ ਤੇ ਬਿਲਕੁਲ ਅਮਰੂਦ ਨਹੀਂ ਲੱਗਦਾ ਜੀ, ਜੇਕਰ ਇਸ ਤਰ੍ਹਾਂ ਕੱਟ ਦੇਣੀ ਹੈ ਜੀ। ਉਸ ਤੋਂ ਬਾਅਦ ਇਸ ਤਰ੍ਹਾਂ ਇਸ ਨੂੰ ਕੱਟਣ ਲਈ ਹੋਰ ਸਭ ਤੋਂ ਵੱਡੀ ਗੱਲ ਕੀ ਹੈ ਜੀ, ਇਸ ਤਰ੍ਹਾਂ ਦਾ ਇੱਕ ਯੰਤਰ ਆਉਂਦਾ, ਇਹ ਕਟਰ ਬੋਲਦੇ ਨੇ ਜੀ ਇਸ ਨੂੰ। ਇਹ ਪਾਸੀ ਕੰਪਨੀ ਦਾ ਵਧੀਆ ਹੁੰਦਾ, ਆਪਾਂ ਕਿਸੇ ਕੰਪਨੀ ਦੀ ਮਸ਼ਹੂਰੀ ਨਹੀਂ ਕਰਦੇ। ਇਹ 200 ਰੁਪਏ ਦਾ, 200-250 ਰੁਪਏ ਦਾ ਆ ਜਾਂਦਾ ਮਾਰਕੀਟ ਦੇ ਵਿੱਚੋਂ। ਤੇ ਇਸ ਨੂੰ ਸਭ ਤੋਂ ਪਹਿਲਾਂ ਇਸ ਤੇ ਚੰਗੀ ਤਰ੍ਹਾਂ ਰੇਤੀ ਲਾ ਕੇ ਤਿੱਖਾ ਹੋਣਾ ਚਾਹੀਦਾ, ਤਾਂ ਕਿ ਕਦੇ ਵੀ ਕਟਿੰਗ ਐਵੇਂ ਦੀ ਨਹੀਂ ਹੋਣੀ ਚਾਹੀਦੀ ਜਿਵੇਂ ਮੰਨ ਲਓ ਵੀ ਐਂ ਕਟਿੰਗ ਹੋ ਗਈ, ਇਹ ਬੂਟੇ ਦੇ ਨਾਲੋਂ ਕੱਟਿਆ ਨਹੀਂ ਗਿਆ। ਜਦੋਂ ਆਪਾਂ ਪਹਿਲੀ ਵਾਰੀ ਕੱਟ ਲਾਉਣਾ ਤਾਂ ਇਸ ਤਰ੍ਹਾਂ ਕੱਟ ਕੇ ਥੱਲੇ ਡੇਗ ਦੇਣਾ। ਤੇ ਉਸ ਤੋਂ ਬਾਅਦ ਕੀ ਆ, ਤੁਸੀਂ ਦੇਖੋ ਜਿਵੇਂ ਹੁਣ ਇਹਦੀ ਕਟਿੰਗ ਕਰਨੀ, ਇਹਦੇ ਉੱਤੇ ਦੋ ਫਰੂਟ ਵੀ ਲੱਗੇ ਹੋਏ ਨੇ, ਇੱਥੋਂ ਕਰ ਦਿਓ। ਇਹਦਾ ਮਤਲਬ ਕੀ ਆ, ਜਿਵੇਂ ਹੁਣ ਮੰਨ ਲਓ ਵੀ ਇਹ ਇੱਕ ਟਾਹਣੀ ਆ, ਇਹਦੇ ਜੇ ਅਮਰੂਦ ਲੱਗੂਗਾ ਤਾਂ ਫਲ ਉਰੇ ਆਊਗਾ। ਜਿਵੇਂ ਉਰੇ ਇਹਦੇ ਆ ਪੱਤੇ ਨੇ, ਪੱਤਿਆਂ ਦੇ ਵਿੱਚੋਂ ਨਵੀਆਂ ਟਾਹਣੀਆਂ ਫੁੱਟਣਗੀਆਂ, ਇਸ ਕਰਕੇ ਆਪਾਂ ਇਸ ਨੂੰ ਇੱਥੋਂ ਮੋੜ ਦੇਣਾ। ਦੇਖੋ ਜੀ, ਬਾਕੀ ਬੂਟੇ ਦੀ ਜਿਹੜੀ, ਜੇਕਰ ਤੁਸੀਂ ਟਾਈਮ ਟੂ ਟਾਈਮ ਕਟਿੰਗ ਕਰਦੇ ਰਹੋਗੇ ਤਾਂ ਬੂਟੇ ਦੀ ਕਨੋਪੀ ਵੀ ਤੁਸੀਂ ਵਧੀਆ ਬਣਾ ਲਓਗੇ। ਜਿਵੇਂ ਹੁਣ ਇਹ ਬੂਟੇ ਦੀ ਟਾਈਮ ਟੂ ਟਾਈਮ ਕਟਿੰਗ ਨਹੀਂ ਹੋਈ ਹੋਈ, ਇਸ ਦੀ ਆਪਾਂ ਕਈ ਵਾਰੀ ਘੌਲ ਕਰ ਜਾਂਦੇ ਆ। ਇਸ ਤਰ੍ਹਾਂ ਤੁਸੀਂ ਇਸ ਦਾ ਟਾਈਮ ਟੇਬਲ ਤੋਂ ਬਿਨਾਂ ਵੀ ਸਾਰਾ ਸਾਲ ਵੀ ਕਟਿੰਗ ਕਰ ਸਕਦੇ ਹੋ ਤੇ ਕਟਿੰਗ ਦੇ ਨਾਲ ਤੁਹਾਡੇ ਫਲ ਬਹੁਤ ਆਉਣਗੇ। ਤੁਸੀਂ ਇਸ ਦੇ ਉੱਤੇ ਵੀ ਆ ਕੇ ਦੇਖੋ, ਇੱਧਰ ਦੀ ਦਿਖਾਓ, ਆ ਅਮਰੂਦ ਦਿਖਾਓ ਵੀ ਕਿੰਨੇ ਲੱਗੇ ਨੇ ਨੇੜੇ ਕਰਕੇ। ਤੇ ਇਸ ਤਰ੍ਹਾਂ ਇਧਰੋਂ ਵੀ ਦਿਖਾ ਦਿਓ। ਤੇ ਇਸ ਤਰ੍ਹਾਂ ਆਪਾਂ ਇਸ ਦੀ ਕਟਿੰਗ ਕਰ ਸਕਦੇ ਹਾਂ। ਕਟਿੰਗ ਜੇਕਰ ਆਪਣੇ ਥੋੜੇ ਬੂਟੇ ਨੇ ਤਾਂ ਆਪਾਂ ਜਿਵੇਂ ਮਹੀਨੇ ਮਹੀਨੇ ਦੇ ਫਾਸਲੇ ਤੇ ਕਟਿੰਗ ਕਰੋ, ਤਾਂ ਕਿ ਆਪਾਂ ਨੂੰ ਟਾਈਮ ਟੂ ਟਾਈਮ ਮਿਲਦਾ ਰਹੇ। ਮਤਲਬ ਫਲ ਇਹ ਨਾ ਹੋਵੇ ਵੀ ਕਿਸੇ ਟਾਈਮ ਆਪਣੇ ਫਲ ਜ਼ਿਆਦਾ ਹੋ ਜਾਣ, ਕਿਸੇ ਟਾਈਮ ਬਿਲਕੁਲ ਵੀ ਨਾ ਮਿਲੇ। ਜੇ ਇਹ ਸਾਰੀ ਕਲਾਕਾਰੀ ਕਟਿੰਗ ਦੇ ਉੱਤੇ ਹੀ ਆ। ਦੇਖੋ ਜੀ। ਦੇਖੋ ਜੀ, ਇਸ ਤਰ੍ਹਾਂ ਟਾਹਣੀਆਂ ਫੁੱਟਣਗੀਆਂ, ਜਿਵੇਂ ਇਸ ਦੇ ਆਲੇ ਦੁਆਲੇ ਦੇਖੋ ਕਿੰਨੀਆਂ ਫੁੱਟੀਆਂ ਨੇ ਜਦੋਂ ਤੁਸੀਂ ਕਟਿੰਗ ਕਰੋਗੇ।
ਦੇਖੋ ਜੀ, ਇਸ ਤਰ੍ਹਾਂ ਇਹਦੀ ਕਟਿੰਗ ਕਰ ਦੇਣੀ ਆ। ਇਸ ਤਰ੍ਹਾਂ ਇਹਦੇ ਦੇਖੋ, ਇਹ ਸਾਈਜ਼ ਦੇ ਆਹ ਦਿਖਾ ਦਿਓ। ਦੇਖੋ ਜੀ, ਫੇਰ ਮੈਂ ਤੁਹਾਨੂੰ ਹੋਰ ਦਿਖਾ ਰਿਹਾ ਆਹ ਬੂਟੇ ਦੀ। ਇਹ ਬੂਟਾ ਥੱਲੋਂ ਦੇਖੋ ਜੜੋਂ ਤੋਂ ਇਹਦੀ ਕਟਿੰਗ ਸਹੀ ਹੋਈ ਹੋਈ ਆ ਬਿਲਕੁਲ। ਇਹ ਥੱਲੋਂ ਜਿਹੜਾ ਫੁੱਟ ਆਉਂਦਾ ਦੇਸੀ, ਇਸ ਨੂੰ ਆਪਾਂ ਨੇ ਜਿਹੜਾ ਸਭ ਤੋਂ ਪਹਿਲਾਂ ਕੱਟਦੇ ਰਹਿਣਾ ਚਾਹੀਦਾ। ਇਹ ਬਿਲਕੁਲ ਨਹੀਂ ਹੋਣ ਦੇਣਾ, ਇਹ ਬੂਟੇ ਦਾ ਨੁਕਸਾਨ ਕਰ ਦਿੰਦਾ। ਉਸ ਤੋਂ ਬਾਅਦ ਦੇਖੋ ਜੀ, ਇਹ ਇੱਕ ਸੰਖ ਤੀ, ਇਹ ਤੋਂ 1, 2, 3, 4, 5, 6, 7, 8 ਨਿਕਲੀਆਂ ਹੋਈਆਂ ਨੇ ਜੀ। ਇਹਨਾਂ ਅੱਠਾਂ ਤੇ ਅਮਰੂਦ ਦੇਖੋਗੇ ਜੀ ਤੁਸੀਂ, ਫਰੂਟ ਨਾਲ ਇਹ ਭਰ ਜੂਗਾ ਅਗਲੇ ਮਹੀਨੇ, ਮੈਂ ਤੁਹਾਨੂੰ ਦਿਖਾਊਂਗਾ। ਦੇਖੋ ਜੀ, ਇਸ ਤਰ੍ਹਾਂ ਕਰ ਦੇਣੀ ਆ। ਦੇਖੋ ਜੀ, ਇਸ ਦੀ ਪਹਿਲਾਂ ਹੋਈ ਹੋਈ ਹੈ, ਦੇਖੋ ਆਹ ਫਲ ਵੀ ਚੱਕ ਰੱਖਿਆ। ਲਗਭਗ ਕਟਰ ਤੁਹਾਡੇ ਕੋਲ ਹੀ ਹੋਣਾ ਚਾਹੀਦਾ ਜੇਕਰ ਤੁਸੀਂ ਫਰੂਟ ਵੀ ਤੋੜਦੇ ਹੋ, ਤਾਂ ਕਿ ਕਦੇ ਜੇ ਘੱਟ ਬੂਟੇ ਨੇ, ਜਿਵੇਂ ਹੁਣ ਮੈਂ ਤੁਹਾਡੇ ਨਾਲ ਗੱਲ ਕਰੀ ਹੈ ਵੀ ਜੇ ਤੁਹਾਡੇ ਜ਼ਿਆਦੇ ਬੂਟੇ ਨੇ, ਤੁਸੀਂ ਟਾਈਮ ਦੇ ਹਿਸਾਬ ਨਾਲ ਕਟਿੰਗ ਕਰ ਸਕਦੇ ਹੋ। ਜੇਕਰ ਇੱਕ ਵੀ ਬੂਟਾ ਤੁਹਾਡੇ ਲਵੇ ਤਾਂ ਤੁਸੀਂ ਉਸ ਦੀ ਵੀ ਕਦੇ ਕੋਈ ਟਾਹਣੀ ਕੱਟਤੀ, ਕਿਤੇ ਕਿਵੇਂ ਕਰਤੀ, ਇਸ ਤਰ੍ਹਾਂ ਵੀ ਕਰ ਸਕਦੇ ਹੋ। ਇਹ ਨਹੀਂ ਹੋਵੇ ਵੀ ਇਕੱਠੇ ਦੀ ਨਾ ਹੀ ਕਟਿੰਗ ਕਰੋ। ਫਿਰ ਉਹਦੇ ਵਿੱਚ ਇਹ ਫਾਇਦਾ ਗਾ, ਇੱਕ ਟਾਹਣੀ ਤੇ ਪਹਿਲਾਂ ਆਜੂ ਫਲ, ਇੱਕ ਤੇ ਲੇਟ ਆਜੂਗਾ। ਮੇਨ ਬਸ ਕਟਿੰਗ ਤੇ, ਜਿਵੇਂ ਤੁਸੀਂ ਕਟਿੰਗ ਕਰੋਗੇ ਉਸੇ ਤਰ੍ਹਾਂ ਹੀ ਇਸ ਨੇ ਫਲ ਤੇ ਫਰੂਟ ਚੱਕਣਾ। ਦੇਖੋ ਜੀ, ਤੁਹਾਨੂੰ ਮੈਂ ਇਸ ਦੀ ਕਨੋਪੀ ਬਣਾਉਣ ਬਾਰੇ ਵੀ ਜਾਣਕਾਰੀ ਦਿੰਨਾ। ਦੇਖੋ ਜੀ, ਮੈਨੂੰ ਉਮੀਦ ਆ ਵੀ ਤੁਸੀਂ ਇਹ ਕਟਿੰਗ ਦੇਖ ਕੇ ਸਾਰੇ ਬੂਟਿਆਂ ਦੀ ਕਟਿੰਗ ਕਰਨੀ ਸਿੱਖ ਜਾਓਗੇ। ਪਰ ਚੱਕਰ ਕੀ ਆ, ਜਿਵੇਂ ਹੁਣ ਆੜੂ ਦੀ ਕਟਿੰਗ ਆ, ਉਹਦਾ ਟਾਈਮ ਵੀ ਹੋਰ ਹੁੰਦਾ, ਹੋਰ ਤਰੀਕੇ ਨਾਲ ਹੁੰਦੀ ਆ ਵੀਰੋ। ਕੇਨੂ ਦੀ ਕਟਿੰਗ ਆ, ਉਹਦੀ ਹੋਰ ਤਰੀਕੇ ਨਾਲ ਹੁੰਦੀ ਆ। ਸਾਰੀਆਂ ਚੀਜ਼ਾਂ ਤੇ ਅਲੱਗ-ਅਲੱਗ ਵੀਡੀਓ ਬਣਾ ਕੇ ਪਾਉਂਗਾ ਮੈਂ, ਉਸੇ ਤਰ੍ਹਾਂ ਹੀ ਕਟਿੰਗ ਕਰੋ ਤੁਸੀਂ, ਫੇਰ ਦੇਖਿਓ ਫਲ ਤੁਹਾਡੇ ਕਿਵੇਂ ਲੱਗਦੇ ਨੇ ਤੇ ਫਲਾਂ ਦਾ ਸਾਈਜ਼ ਕਿੰਨਾ ਬਣਦਾ। ਇਹਦੇ ਨਾਲ ਕੀ ਆ ਨਾ, ਬੂਟੇ ਨੂੰ ਧੁੱਪ ਵੀ ਪੈਣ ਲੱਗ ਜਾਂਦੀ ਹੈ, ਜਿੰਨੀ ਕੁ ਧੁੱਪ ਦੀ ਲੋੜ ਹੁੰਦੀ ਹੈ, ਹਵਾ ਵੀ ਪੈਣ ਲੱਗ ਜਾਂਦੀ ਹੈ ਤੇ ਬੂਟਾ ਜ਼ਿਆਦਾ ਗਰੋਥ ਤੇ ਜ਼ੋਰ ਘੱਟ ਲਾਉਣ ਲੱਗ ਜਾਂਦਾ ਤੇ ਫਲ ਤੇ ਜ਼ਿਆਦਾ। ਦੇਖੋ ਜੀ, ਤੇ ਇਸ ਤਰ੍ਹਾਂ ਇਸ ਦੀ ਆਪਾਂ ਕਟਿੰਗ ਕਰ ਸਕਦੇ ਹਾਂ। ਤੇ ਮੈਂ ਤੁਹਾਨੂੰ ਦਿਖਾਉਣਾ ਜੇ ਆਪਾਂ ਕਨੋਪੀ ਬਣਾਉਣੀ ਹੈ। ਦੇਖੋ, ਮੈਂ ਤਾਂ ਲਗਭਗ ਸਾਰੇ ਬਾਗ ਦੀ ਉਹ ਇਸ ਤਰ੍ਹਾਂ ਕਰਦਾ ਰਹਿੰਦਾ ਜੀ। ਤੇ ਦੇਖੋ ਜੀ, ਜਿਵੇਂ ਕਨੋਪੀ ਬਣਾਈ ਆ, ਮੈਂ ਤੁਹਾਨੂੰ ਦਿਖਾਉਣਾ। ਆਹ ਬੂਟਾ ਦੇਖੋ ਜੀ, ਇਹਦੀ ਕਨੋਪੀ ਸਾਰੀ ਇੱਕ ਸਿਆਰ ਬਣ ਗਈ। ਇਹਨੂੰ ਤਾਂ ਜਿੰਨਾ ਕੱਟੋਗੇ ਉਨੀ ਵੱਧਦਾ ਜੀ।
ਤੇ ਅਮਰੂਦ ਦੇ ਵਿੱਚ ਇਹ ਖਾਸੀਅਤ ਹੈ, ਜਿੰਨੀ ਤੁਸੀਂ ਕਟਿੰਗ ਕਰਦੇ ਹੋ ਉਨੀ ਜ਼ਿਆਦਾ ਵੱਧਦਾ। ਤੁਸੀਂ ਘਬਰਾਓ ਨਾ ਕਦੇ ਵੀ, ਵੀ ਆਪਾਂ ਕਟਿੰਗ ਕਰਤੀ ਤਾਂ ਹੁਣ ਇਹ ਬੂਟਾ ਨਹੀਂ ਐਵੇਂ ਹੋਣਾ, ਵਾਹ ਨਹੀਂ ਹੋਣਾ। ਨਹੀਂ ਨਹੀਂ, ਬੂਟੇ ਨੇ ਗਰੋਥ ਕਰਨੀ ਹੈ ਜੀ। ਤੁਹਾਡੇ ਅਮਰੂਦਾਂ ਦੇ ਜਿਹੜੇ ਫਰੂਟ ਨੇ, ਫਰੂਟਾਂ ਦਾ ਸਾਈਜ਼ ਪੂਰਾ ਹੋਣਾ ਤੇ ਬਹੁਤ ਜ਼ਿਆਦਾ ਫਰੂਟ ਆਉਣਗੇ। ਤੁਸੀਂ ਕਟਿੰਗ ਜ਼ਰੂਰ ਕਰੋ। ਕਟਿੰਗ ਕਰਨ ਦਾ ਕੋਈ ਗੱਲ ਨਹੀਂ। ਜੇਕਰ ਤੁਹਾਡੇ ਲਵੇ ਜ਼ਿਆਦਾ ਬੂਟੇ ਨੇ, ਤੁਸੀਂ ਇਹ ਆਪਣੇ ਖਾਣ ਲਈ, ਤਾਂ ਤੁਸੀਂ ਮਹੀਨੇ ਮਹੀਨੇ ਦੇ ਫਾਸਲੇ ਤੇ ਦੋ ਦੋ ਬੂਟਿਆਂ ਦੀ ਕਰ ਲਓ, ਇੱਕ ਇੱਕ ਦੀ ਕਰ ਲਓ, ਜਿਹੇ ਹਿਸਾਬ ਦੀ ਤੁਹਾਡੀ ਲੋੜ ਆ। ਜੇਕਰ ਤੁਹਾਡਾ ਬਾਗ ਹੈਗਾ ਤਾਂ ਤੁਸੀਂ ਸਾਲ ਦੇ ਵਿੱਚ ਘੱਟੋ ਘੱਟ ਦੋ ਵਾਰ ਕਟਿੰਗ ਕਰੋ। ਉਹ ਤੁਸੀਂ ਟਾਈਮ ਟੇਬਲ ਦੇਖ ਕੇ ਕਰਨਾ ਵੀ ਇਸ ਟਾਈਮ ਆਪਣਾ ਰੇਟ ਵਧੀਆ ਹੁੰਦਾ ਗਾ ਅਮਰੂਦ ਦਾ, ਵੀ ਉਹ ਹਿਸਾਬ ਨਾਲ ਕਟਿੰਗ ਹੋ ਜੇ ਤਾਂ ਤੁਹਾਡੇ ਮੰਨ ਲਓ ਵੀ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਜਿਵੇਂ ਹੁਣ ਮੰਨ ਕੇ ਚੱਲੋ ਵੀ ਸੀਜ਼ਨ ਆਉਂਦਾ, ਹਰ ਇੱਕ ਦੇ ਅਮਰੂਦ ਤਿਆਰ ਹੁੰਦਾ, ਉਦੋਂ ਫਿਰ ਇੰਨਾ ਰੇਟ ਨਹੀਂ ਹੁੰਦਾ। ਇਹਦੇ ਲਈ ਤੁਹਾਨੂੰ ਕਟਿੰਗ ਵੱਲ ਜਾਣਾ ਬਹੁਤ ਜ਼ਰੂਰੀ ਆ। ਇੰਨਾ ਕੁਝ ਕਹਿੰਦਾ ਹੋਇਆ, ਜੇਕਰ ਕੁਝ ਗਲਤ ਬੋਲ ਗਿਆ ਤਾਂ ਮਾਫ ਕਰਨਾ। ਤੁਸੀਂ ਵੀ ਆਪਣੇ ਸੁਝਾਅ ਦਿਓ ਵੀ ਕਿਸ ਤਰ੍ਹਾਂ ਕਟਿੰਗ ਦੇ ਕੀ ਫਾਇਦੇ ਨੇ, ਜਾਂ ਤੁਸੀਂ ਕਰਦੇ ਹੋ ਜਾਂ ਨਹੀਂ ਕਰਦੇ। ਧੰਨਵਾਦ ਜੀ। ਜੇਕਰ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਰ ਦਿਓ, ਜੇਕਰ ਕਰ ਰੱਖਿਆ ਤਾਂ ਸ਼ੇਅਰ ਕਰ ਦਿਓ। ਮੇਰੇ ਚੈਨਲ ਦਾ ਨਾਮ ਆ Plant info by Onkar Singh. ਧੰਨਵਾਦ ਜੀ।